ਇਹ ਆ ਜੀ ਭਗਤਣ ਲੱਖਾਂ ਚੋਂ ਇੱਕ, ਜਿਹਨੇ ਆਪਣੇ ਵਿਆਹ ਦੇ 5-7 ਦਿਨਾਂ ਬਾਅਦ ਹੀ ਆਪਣੇ ਘਰ ਵਾਲੇ ਦੀ ਛਾਤੀ 'ਚ ਮੁੱਕੇ ਮਾਰੇ ਸੀ।
ਤੇ ਕਾਰਨ ਵੀ ਦੱਸੋ ਨਾ, ਕਿਉਂ ਮਾਰੇ ਸੀ, ਉਹ ਵੀ ਦੱਸੋ ਨਾ।
ਕਸੂਰ ਵੀ ਇਹਦਾ ਸੀ।
ਇਹਨਾਂ ਦਾ ਸੀ।
ਮੈਂ ਦੱਸਦਾ, ਮੈਂ ਦੱਸਦਾ।
ਸਾਰੀ ਗੱਲ ਦੱਸੋ, ਹਾਂ।
ਉਦੋਂ ਮੈਨੂੰ ਪੈਸੇ ਪਤਾ ਲੱਗ ਗਿਆ ਸੀ, ਨਵੀਆ ਫਸ ਗਿਆ ਤੂੰ। ਅੱਛਾ, ਐਨੀਵੇਜ਼, ਸਾਡਾ ਵਿਆਹ ਹੋਇਆ ਆ ਤੇ ਮੈਂ ਪੇਪਰ ਪੂਪਰ ਬਣਾਉਣ ਲੱਗ ਪਿਆ, ਇਹਨੂੰ ਬਾਹਰ ਆਉਣਾ ਸੀ ਇਹਨੇ। ਉਹਦੇ 'ਚ ਇੱਕ ਸੀਗਾ ਜ਼ਰੂਰੀ ਸਾਡਾ ਜੁਆਇੰਟ ਅਕਾਊਂਟ ਹੋਣਾ, ਰਾਈਟ? ਤੇ ਆਪਾਂ ਬੈਂਕ ਗਏ 5 ਕੁ ਦਿਨਾਂ ਬਾਅਦ ਹੀ, ਹਨਾ, ਵੀ ਸਾਡਾ ਜੁਆਇੰਟ ਅਕਾਊਂਟ ਖੋਲ੍ਹ ਦਿਓ। ਉਹ ਕਹਿੰਦੇ ਪ੍ਰੂਫ ਲੈ ਕੇ ਆਓ, ਇਹਦੇ ਪਾਸਪੋਰਟ ਤੇ ਨਾਂ ਅਜੇ ਮੇਰਾ ਚੜ੍ਹਿਆ ਨਹੀਂ। ਚਲੋ, ਸਾਡੇ ਕੋਲ ਸਿਰਫ ਇੱਕ ਸਰਟੀਫਿਕੇਟ ਜਿਹਾ ਸੀ। ਪਹਿਲੀ ਬੈਂਕ ਨੇ ਨਾ ਕਰਤੀ, ਇਹਨੇ ਕੀਤੀ। ਦੂਸਰੀ ਬੈਂਕ ਕੋ ਗਏ, ਉਹਨੇ ਵੀ ਨਾ ਕਰਤੀ ਵੀ ਸਾਡੇ ਕੋਲ ਪ੍ਰੂਫ ਹੈ ਨਹੀਂ। ਤੀਜੀ ਬੈਂਕ 'ਚ ਇਹਨੂੰ ਮੈਂ ਕਿਹਾ ਵੀ ਤੂੰ ਥੋੜ੍ਹਾ ਜਿਹਾ ਚੁੱਪ ਰਹੀਂ, ਹੁਣ ਮੈਨੂੰ ਗੱਲ ਕਰ ਲੈਣ ਦੇ। ਇਹੋ ਗੱਲ ਹੋਈ ਸੀ। ਮੈਂ ਗੱਲ ਕੀਤੀ ਤੇ ਉਹ ਜਿਹੜੀ ਮੈਨੇਜਰ ਸੀਗੀ, ਉਹ ਮੰਨ ਗਈ ਵੀ ਆਪਾਂ ਤੁਹਾਡਾ ਇਸ ਬਿਹਾਫ ਤੇ ਹੀ ਖੋਲ੍ਹ ਦਿੰਦੇ ਹਾਂ, ਜਿਹੜਾ ਸਾਡੇ ਕੋਲ ਉਹ ਸਰਟੀਫਿਕੇਟ ਜਿਹਾ ਸੀ ਮੈਰਿਜ ਵਾਲਾ। ਅੱਛਾ, ਇਹ ਇੱਥੇ ਖੜ੍ਹੀ ਆ, ਗਾਂਹ ਆਣ ਕੇ ਉਹਨੂੰ ਪਤਾ ਕਹਿੰਦੀ, ਕਹਿੰਦੀ ਆ ਪਿਛਲੀਆਂ ਦੋ ਬੈਂਕਾਂ ਨੇ ਤੇ ਸਾਨੂੰ ਨਾ ਕਰ ਦਿੱਤੀ ਸੀ ਤੇ ਤੁਸੀਂ ਸਾਡਾ ਅਕਾਊਂਟ
ਉਹ ਤੇ ਮੈਂ ਕਨਫਰਮ ਕਰਨ ਡਈ ਸੀ ਨਾ ਕਿ ਕੋਈ ਇਸ਼ੂ ਤੇ ਨਹੀਂ ਹੋਏਗਾ ਕਿ ਸਾਡਾ ਮਤਲਬ ਜੁਆਇੰਟ ਅਕਾਊਂਟ ਖੁੱਲ ਜੂਗਾ, ਉਹ ਕਨਫਰਮ ਕਰਨ ਡਈ। ਅਸਲੀ ਕਾਰਨ ਉਹ ਨਹੀਂ ਸੀਗਾ।
ਮੈਂ ਇਹਨੂੰ ਘੂਰੀ ਵੱਟੀ, ਮੈਂ ਕਿਹਾ ਤੂੰ ਚੁੱਪ ਰਹਿ ਵੀ ਤੂੰ ਵਿੱਚ ਨਾ ਬੋਲ, ਮੈਨੂੰ ਗੱਲ ਕਰਨ ਦਿਆਂ ਮੈਂ, ਹਨਾ, ਪਤਾ ਨਹੀਂ ਕਿਹੜੇ ਤਰੀਕੇ ਨਾਲ ਸਾਂਭਿਆ ਹਿਸਾਬ ਕਿਤਾਬ। ਉਹ ਰਿਲੈਕਟੈਂਟ ਹੋ ਗਈ ਥੋੜ੍ਹੀ, ਪਰ ਚਲੋ at the end of the day ਉਹਨੇ ਸਾਨੂੰ ਕਾਪੀ ਜਿਹੜੀ ਚਾਹੀਦੀ ਸੀ ਜਿਹਦੇ ਤੇ
ਦੋਨਾਂ ਦਾ ਨਾਂ ਸੀਗਾ ਅਕਾਊਂਟ ਤੇ, ਉਹ ਦੇ ਤਾ।
ਹਸਬੈਂਡ ਵਾਈਫ ਵਾਲਾ, ਅਸੀਂ ਆ ਗਏ ਲੈ ਕੇ। ਮੈਂ ਘਰ ਆਇਆ ਆਂ। ਇਹ ਵੱਖਰੀ ਤਾਪ ਚੜ੍ਹਿਆ ਇਹਨੂੰ।
ਹਾਂ, ਹੁਣ ਅਸਲੀ ਸੱਚਾਈ ਸਾਹਮਣੇ ਆਉਣੀ ਨਾ, ਤਾਂ ਹੀ ਤੇ ਮੈਂ ਕਹਿਣੀ ਅਸਲੀ ਕਾਰਨ ਉਹ ਹੈ ਹੀ ਨਹੀਂ। ਅਸਲੀ ਕਾਰਨ ਦੱਸਾਂ ਫਿਰ ਕੀ ਸੀ? ਹਾਂ, ਉਹ ਜਿਹੜੀ ਮੈਨੇਜਰ ਸੀਗੀ, ਉਹਨੂੰ ਜਾਂਦੇ ਪਹਿਲਾਂ ਕਹਿੰਦੇ, "ਤੁਹਾਡੀਆਂ ਤੇ ਅੱਖਾਂ ਹੀ ਬੜੀਆਂ ਸੋਹਣੀਆਂ, ਇਹ ਤੁਸੀਂ ਲੈਂਸ ਪਾਏ ਆ ਕਿ ਤੁਹਾਡੀਆਂ ਆਪਣੀਆਂ ਅੱਖਾਂ ਨੇ?" ਬਸ ਉਹ ਕਹਿੰਦੀ, "ਨਹੀਂ, ਮੇਰੀਆਂ ਆਪਣੀਆਂ ਹੀ ਨੈਚੁਰਲ।" ਮੈਂ ਇੱਥੇ ਆਓ ਤੁਹਾਡਾ, ਮੈਂ ਇੱਥੇ ਨਾ ਅਕਾਊਂਟ ਖੋਲ੍ਹ।
ਤੈਨੂੰ ਗੁੱਸਾ ਚੜ੍ਹਿਆ ਸੀਗਾ, ਮੈਂ ਤੈਨੂੰ ਘੂਰੀ ਵੱਟੀ ਉੱਥੇ ਕਿ ਤੂੰ ਚੁੱਪ ਰਹਿ, ਬੋਲੀ ਜਾਨੀ।
ਝੂਠ, ਝੂਠ। ਇਹ ਜਾਂਦੇ ਬਸ ਉਹਦੀ ਅੱਖਾਂ ਦੀਆਂ ਤਾਰੀਫਾਂ ਕੁੜੀ ਦੀ। ਉਹ ਕਹਿੰਦੀ, "ਚਲੋ ਲਿਆਓ ਅਕਾਊਂਟ, ਕੋਈ ਨਹੀਂ, ਬੈਠੋ ਸਾਹਿਬ ਜੀ, ਚਾਹ ਪਾਣੀ ਆ ਗਿਆ ਸਾਹਿਬ ਵਾਸਤੇ।"
ਉਹ ਜਸਟ ਨੈਚੁਰਲ ਉਹਦੀਆਂ ਅੱਖਾਂ ਬੜੀਆਂ ਬਰਾਊਨਿਸ਼ ਜਿਹੀਆਂ ਸੀਗੀਆਂ।
ਤੁਹਾਨੂੰ ਹਜੇ ਵੀ ਯਾਦ ਹੈ, ਹਜੇ ਵੀ ਯਾਦ ਤੁਹਾਨੂੰ? ਏਦਾਂ ਹੀ ਬਸ ਉਦੋਂ ਵੀ ਅੱਜ ਤਾਰੀਫਾਂ ਤੇ ਤਾਰੀਫਾਂ ਦੇ ਪੁੱਲ ਬੰਨ੍ਹਣ ਡਏ ਸੀ।
5 ਦਿਨ ਵਿਆਹ ਤੋਂ ਬਾਅਦ ਜਦੋਂ ਗਾਂਹ ਹੋ ਕੇ ਕਹਿੰਦੀ ਨਾ ਕਿ ਉੱਥੇ ਤੇ ਨਾ ਹੋਈ ਸਾਨੂੰ ਤੇ ਤੁਸੀਂ ਇਹਨੂੰ ਹਾਂ ਕਿੱਦਾਂ, ਤੇ ਤੁਸੀਂ ਮੇਰੇ ਤੇ ਕੀ ਬੀਤੀ ਹੋਊਗੀ। ਮੈਂ ਨਵੀਆ ਨਿਆਣੀ ਵਿਆਹ ਲਈ।
ਮੈਂ ਵੀ ਇਹੀ ਸੋਚਿਆ ਸੀ ਕਿ ਹਾਏ ਰੀਤੂ, ਬਾਬਾ ਜੀ ਖੱਚਰੇ ਵਿਆਹ ਲਏ ਤੂੰ। ਆਹੋ, ਹੁਣ ਸਾਰੀ ਜ਼ਿੰਦਗੀ ਫਲਰਟ ਤੇ ਰੱਬਾ ਮੇਰਿਆ ਕੋਈ ਲਿਮਿਟ ਨਹੀਂ ਹੈ। ਸਾਹਮਣੇ ਮੇਰੇ ਲੱਗੀ ਉਹਦੀ ਅੱਖਾਂ ਦੀ ਤਾਰੀਫਾਂ ਕਰਨ। ਤੇ ਕੀ ਫਿਰ, ਤਾਂ ਹੀ ਤਾਂ ਤੁਹਾਡਾ ਅਕਾਊਂਟ ਖੁੱਲ ਗਿਆ ਉੱਥੇ, ਹੋਰ ਏਦਾਂ ਥੋੜ੍ਹੀ ਖੁੱਲ ਜਾਣਾ ਸੀ। ਹੁਣ ਤੁਸੀਂ ਮੈਨੂੰ ਦੱਸੋ ਕਿ ਇੱਥੇ ਸਹੀ ਕੌਣ ਤੇ ਗਲਤ ਈਗੋ ਤੇ ਕੋਈ ਨਹੀਂ ਖੜੀ।
ਕੁਛ ਨਹੀਂ ਆ, ਈਗੋ ਤੇ ਖੜੀ ਨੇ ਗੱਲ।
ਮੇਰੇ ਸਾਹਮਣੇ ਤੁਸੀਂ ਅਜੇ 5-7 ਦਿਨ ਹੋਏ ਤੇ ਕਿਸੇ ਹੋਰ ਕੁੜੀ ਦੀ ਅੱਖਾਂ ਦੀ ਤਾਰੀਫਾਂ ਕਰੋਗੇ ਤੇ ਮੈਨੂੰ ਕੁਛ ਨਹੀਂ ਹੋਊਗਾ?
ਓ ਯਾਰ, ਤਾਰੀਫਾਂ ਕੀ?
ਤੇ ਹਾਂ, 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 ਤੁਹਾਡੀਆਂ ਆਈਜ਼ ਨੈਚੁਰਲ ਹੈ ਕਿ ਲੈਂਸ ਪਾਏ ਨੇ? ਉਹ ਵੀ, ਨਹੀਂ, it's my natural eyes. ਆਇਆ, ਆਇਆ ਕਿਆ? ਉਦੋਂ ਫਿਰ ਮੈਂ ਤੇਰੇ ਮੁੱਕੇ ਮਾਰੇ।
ਕੈਮਰਾ ਬੰਦ ਕਰ।